ਹਾਂਜੀ ਸਰ, ਅੰਮ੍ਰਿਤਸਰ ਦੀ ਜਿਹੜੀ ਘਟਨਾ ਹੋਈ ਆ, ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ ਆ, ਨਕੋਦਰ ਵਿੱਚ ਵੀ ਅੱਜ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਇਆ, ਕੀ ਕਹਿਣਾ ਚਾਹੋਗੇ?
ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਹੀ ਮੰਦਭਾਗੀ ਆ। ਉਸ ਦੀ ਜਿੰਨੀ ਕਰੜੀ ਨਿੰਦਿਆ ਕੀਤੀ ਜਾਵੇ, ਉਨੀ ਹੀ ਘੱਟ ਹੈ। ਪਰ ਸਭ ਤੋਂ ਵੱਧ ਜਿਹੜਾ ਅੱਜ ਸਾਡੇ ਮਨ ਨੂੰ ਜਿਹੜੀ ਠੇਸ ਲੱਗੀ ਆ, ਉਹ ਸਾਡੇ ਜਿਹੜਾ ਨਕੋਦਰ ਦੇ ਐਸਡੀਐਮ ਸਾਹਿਬ ਹੈ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਦਾ ਜਿਹੜਾ ਆਪਣੇ ਕੰਟਰੋਲ ਵਿੱਚ ਰੱਖਣਾ। ਅੱਜ ਉਹ ਐਸਡੀਐਮ ਸਾਹਿਬ ਹੀ ਚਾਹੁੰਦੇ ਆ ਕਿ ਕਾਨੂੰਨ ਵਿਵਸਥਾ ਜਿਹੜੀ ਵਿਗੜੇ, ਔਰ ਇੱਕ ਕੁਰਸੀ ਦੇ ਉੱਤੋਂ ਬੈਠ ਕੇ, ਉੱਠ ਕੇ ਉਹ ਬੰਦਾ ਇੱਕ ਮੈਮੋਰੈਂਡਮ ਨਹੀਂ ਲੈ ਰਿਹਾ। ਔਰ ਮੈਮੋਰੈਂਡਮ ਵੀ ਕਿਹੜਾ ਆ? ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਜਿਸ ਕੁਰਸੀ ਦੇ ਉੱਤੇ ਬੈਠਾ, ਉਹ ਜੇ ਉਹਦੀ ਰੱਖਿਆ ਨਹੀਂ ਕਰ ਸਕਦਾ ਤਾਂ ਆਮ ਪਬਲਿਕ ਉਹਦੇ ਕੋਲੋਂ ਕੀ ਸੋਚਦੀ ਆ ਕਿ ਉਹ ਕੀ ਕਰੂਗਾ ਉਹ? ਤਾਂ ਇਸ ਲਈ ਮੈਂ ਚਾਹੁੰਦਾ ਕਿ ਇਹੋ ਜਿਹੇ ਅਫਸਰ ਆ ਜਿਹੜੇ, ਇਹਨਾਂ ਨੂੰ ਸਸਪੈਂਡ ਕਰਕੇ ਘਰ ਹੀ ਬਿਠਾ ਦੇਣਾ ਚਾਹੀਦਾ। ਜਿਹੜੇ ਬਾਬਾ ਸਾਹਿਬ ਦੇ ਸਨਮਾਨ ਲਈ ਕੁਝ ਨਹੀਂ ਕਰ ਸਕਦੇ, ਉਹ ਆਮ ਪਬਲਿਕ ਲਈ ਕੀ ਕਰਨਗੇ?
ਜਿਹੜਾ ਵਿਰੋਧ ਉੱਠਿਆ ਹੈ, ਇਹਦੇ ਬਾਰੇ ਚ ਜਿਹੜੀ ਪਾਰਟੀ ਵੱਲੋਂ ਕੋਈ ਨਿਰਦੇਸ਼ ਜਾਰੀ ਹੋਇਆ ਜੀ?
ਪਾਰਟੀ ਵੱਲੋਂ ਹਾਲ ਦੀ ਘੜੀ ਤਾਂ ਇਹ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੋ ਗਿਆ। ਸਾਰੀਆਂ ਜਿਹੜੀਆਂ ਵਿਧਾਨ ਸਭਾ ਸੀ, ਉਹਦੇ ਉੱਤੇ ਆਪਣਾ ਇੱਕ ਮੈਮੋਰੈਂਡਮ ਜਿਹੜਾ ਸੀ, ਉਹ ਐਸਡੀਐਮ ਰਾਹੀਂ ਸਰਕਾਰ ਨੂੰ ਦੇਣਾ ਸੀ। ਔਰ ਜਿਹੜਾ ਸਾਡਾ ਨਕੋਦਰ ਦਾ ਐਸਡੀਐਮ ਆ, ਇਸ ਨੇ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਮੈਂ ਜਿਹੜਾ ਮੈਮੋਰੈਂਡਮ ਨਹੀਂ ਲੈਣ ਆਵਾਂਗਾ। ਔਰ ਅਸੀਂ ਉਹਨੂੰ ਇਹ ਵੀ ਤਾੜਨਾ ਕਰ ਦੇਣੀ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਨਕੋਦਰ ਜਿਹੜੀ ਆ, ਤੂੰ ਤਾਂ ਕੀ ਆ, ਇਹ ਚੰਗੇ ਚੰਗਿਆਂ ਦੀ ਧੌਣ ਚੋਂ ਕੀਲਾ ਕੱਢ ਦਿੰਦੀ ਆ। ਜੇ ਤੈਨੂੰ ਕੋਡਾ ਕੋਡਾ ਕਰਕੇ ਨਾ ਲਿਆਏ ਤਾਂ ਤੂੰ ਸਾਡਾ ਨਾਂ ਵਟਾ ਦੀਂ ਕਿ ਬਹੁਜਨ ਸਮਾਜ ਪਾਰਟੀ ਵਾਲੇ ਇੱਥੇ ਹੈਗੇ ਆ।
ਜਿਹੜਾ ਵਿਅਕਤੀ ਉੱਥੇ ਆਰੋਪੀ ਜਿਹੜਾ ਫੜਿਆ ਗਿਆ, ਉਹਨੂੰ ਹੁਣ ਮੰਦਬੁੱਧੀ ਕਿਹਾ ਜਾ ਰਿਹਾ ਜੀ।
ਭਾਜੀ, ਇਹ ਤਾਂ ਲਗਭਗ ਆਪਾਂ ਦੇਖਦੇ ਹੀ ਆ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਤਾਂ ਜਿਹੜਾ ਲੋਕਾਂ ਨੂੰ ਫੜਿਆ ਜਾਂਦਾ, ਉਹ ਕੋਈ ਮੰਦਬੁੱਧੀ ਆ ਜੀ, ਉਹ ਘਰੋਂ ਗਿਆ ਸੀਗਾ, ਸਾਨੂੰ ਕਹਿੰਦਾ ਨਹੀਂ। ਉਹ ਮੰਦਬੁੱਧੀ ਨੂੰ ਇਹੀ ਕਿਉਂ ਪਤਾ ਲੱਗਦਾ ਕਿ ਉਹ ਸਾਡੇ ਰਹਿਬਰਾਂ ਦਾ ਅਪਮਾਨ ਕਰਨਾ ਬਈ? ਉਹ ਮੰਦਬੁੱਧੀ ਜਿਹੜਾ ਆ, ਉਹ ਆਪਣੇ ਘਰਦਿਆਂ ਦਾ ਸਿਰ ਕਿਉਂ ਨਹੀਂ ਪਾੜਦਾ? ਉਹਨੇ ਜਾ ਕੇ ਦੇਖੋ ਕਿੱਥੋਂ, ਉਹ ਧਰਮਕੋਟ ਤੋਂ ਗਿਆ, ਜਿਹੜੀ ਦਰਬਾਰ ਸਾਹਿਬ ਦੇ ਨਾਲ ਜਿਹੜਾ ਸਟੈਚੂ ਲੱਗਾ ਹੋਇਆ ਬਾਬਾ ਸਾਹਿਬ ਅੰਬੇਡਕਰ ਦਾ, ਉੱਥੇ ਜਾ ਕੇ ਉਹ ਸਟੈਚੂ ਤੋੜ ਰਿਹਾ। ਉਹ ਮੰਦਬੁੱਧੀ ਹੋ ਸਕਦਾ ਜਿਹੜਾ ਧਰਮਕੋਟ ਤੋਂ ਜਾ ਕੇ ਅੰਮ੍ਰਿਤਸਰ 'ਚ ਜਾ ਕੇ ਕਾਂਡ ਕਰੇ? ਉਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਅਸੀਂ ਇਹੀ ਚਾਹੁੰਦੇ ਕਿ ਸਾਜ਼ਿਸ਼ਕਰਤਾ ਜਿਹੜੇ ਆ, ਉਹ ਸਾਹਮਣੇ ਆਉਣ।